ਆਹ ਇੱਕ ਪਤੀ ਦੀ ਘਟੀਆ ਕਰਤੂਤ ਦੇਖੋ, ਜਿਹਨੇ ਆਪਣੀ ਪਤਨੀ ਦੀ ਅਸ਼ਲੀਲ ਵੀਡੀਓ ਬਣਾਈ ਤੇ ਵੀਡੀਓ ਬਣਾ ਕੇ ਉਹਨੇ ਸੋਸ਼ਲ ਮੀਡੀਆ ਐਪ ਤੇ ਅਪਲੋਡ ਕੀਤੀ। ਇੱਥੇ ਹੀ ਬਸ ਨਹੀਂ ਕੀਤਾ, ਉਸ ਔਰਤ ਦੇ ਚਾਚੇ ਦੇ ਪੁੱਤ ਨੂੰ ਵੀ ਉਹ ਵੀਡੀਓ ਜਿਹੜੀ ਉਹਨੇ ਸੈਂਡ ਕਰ ਦਿੱਤੀ, ਜਿਹਦੇ ਤੇ ਬਵਾਲ ਮੱਚ ਗਿਆ। ਕੁੜੀ ਨੇ ਆਪਣੇ ਘਰ ਵਾਲੇ ਦੇ ਖਿਲਾਫ ਸ਼ਿਕਾਇਤ ਦਰਜ ਕਰਵਾਈ, ਮਾਮਲਾ ਅਦਾਲਤ ਵਿੱਚ ਚਲਾ ਗਿਆ ਤੇ ਪਤੀ ਦੀ ਬੇਸ਼ਰਮੀ ਕਿ ਉਹਨੇ ਆਪਣੀ ਪਤਨੀ ਦੀ ਜਿਹੜੀ ਕੀਤੀ ਸ਼ਿਕਾਇਤ ਸੀ, ਉਹਦੇ ਖਿਲਾਫ ਪਟੀਸ਼ਨ ਦਾਇਰ ਕੀਤੀ। ਉਹਨੇ ਕਿਹਾ ਕਿ ਮੈਨੂੰ ਇਸ ਕਰਕੇ ਅਦਾਲਤ ਕੋਈ ਸਜ਼ਾ ਨਹੀਂ ਦੇ ਸਕਦੀ ਕਿਉਂਕਿ ਮੈਂ ਇਹਦਾ ਕਾਨੂੰਨੀ ਤੌਰ ਤੇ ਪਤੀ ਹਾਂ, ਇਹ ਮੇਰੇ ਘਰ ਵਾਲੀ ਹੈ, ਕਾਨੂੰਨੀ ਤੌਰ ਤੇ ਸਾਡਾ ਵਿਆਹ ਹੋਇਆ ਹੋਇਆ, ਇਸ ਕਰਕੇ ਮੇਰੇ ਤੇ ਕੋਈ ਵੀ ਜਿਹੜਾ ਮੁਕੱਦਮਾ ਦਰਜ ਨਹੀਂ ਹੋ ਸਕਦਾ। ਤਾਂ ਉਸ ਇਨਸਾਨ ਨੂੰ ਜਿਹੜਾ ਜਸਟਿਸ ਵਿਨੋਦ ਦਾ ਬੈਂਚ ਸੀ, ਉਹਨਾਂ ਨੇ ਲਾਹਨਤ ਪਾਈ। ਉਹਨਾਂ ਨੇ ਕਿਹਾ ਕਿ ਹਾਂ, ਠੀਕ ਹੈ ਕਿ ਤੂੰ ਇਹਦਾ ਕਾਨੂੰਨੀ ਤੌਰ ਤੇ ਪਤੀ ਏ, ਪਰ ਇਹ ਤੇ ਕੋਈ ਵਸਤੂ ਨਹੀਂ ਗੀ। ਜੇ ਇਹ ਤੇਰੀ ਪਤਨੀ ਹੈ ਤਾਂ ਕੋਈ ਵਸਤੂ ਨਾ ਇਹਨੂੰ ਸਮਝ, ਇਹ ਜਿਉਂਦਾ ਜਾਗਦਾ ਜੀਵ ਆ, ਇੱਕ ਇਨਸਾਨ ਆ ਇੱਕ, ਜਿਹਦੀਆਂ ਆਪਣੀਆਂ ਭਾਵਨਾਵਾਂ ਨੇ, ਆਪਣੇ ਜਜ਼ਬਾਤ ਨੇ। ਜੇ ਇਹ ਤੇਰੀ ਘਰ ਵਾਲੀ ਆ ਤਾਂ ਇਹਦਾ ਮਤਲਬ ਇਹ ਨਹੀਂ ਕਿ ਜਿਹੜਾ ਇਹਦਾ ਸਰੀਰ ਆ ਉਹਦਾ ਤੂੰ ਮਾਲਕ ਹੋਵੇਂ ਤੇ ਇਸ ਔਰਤ ਦੇ ਸਰੀਰ ਤੇ ਤੇਰਾ ਕੰਟਰੋਲ ਹੋਵੇ। ਉਹਦਾ ਆਪਣੇ ਸਰੀਰ ਤੇ ਖੁਦ ਦਾ ਕੰਟਰੋਲ ਆ, ਉਹਦਾ ਖੁਦ ਦਾ ਮਾਲਕੀ ਹੱਕ ਆ, ਉਹਦੀ ਆਪਣੀ ਇੱਕ ਨਿੱਜੀ ਲਾਈਫ ਆ, ਆਪਣੀ ਇੱਕ ਨਿੱਜਤਾ ਏ। ਬੇਸ਼ੱਕ ਉਹ ਕਾਨੂੰਨੀ ਤੌਰ ਤੇ ਉਹ ਤੇਰੇ ਘਰ ਵਾਲੀ ਆ, ਪਰ ਤੇਰਾ ਇਹ ਵੀ ਕੋਈ ਹੱਕ ਨਹੀਂ ਬਣਦਾ ਸੀ ਕਿ ਤੂੰ ਕੁੜੀ ਦੇ ਭਰਾ, ਚਾਚੇ ਦਾ ਜਿਹੜਾ ਪੁੱਤ ਆ, ਭਰਾ ਏ, ਉਹਨੂੰ ਇਸ ਤਰੀਕੇ ਵੀਡੀਓ, ਅਸ਼ਲੀਲ ਵੀਡੀਓ ਬਣਾ ਕੇ ਭੇਜੇ। ਜੇਕਰ ਕੁੜੀ ਨੇ ਤੇਰੇ ਨਾਲ ਵਫਾਦਾਰੀ ਨਿਭਾਈ, ਤੇਰੇ ਤੇ ਯਕੀਨ ਕੀਤਾ, ਤੈਨੂੰ ਆਪਣੀ ਵੀਡੀਓ ਬਣਾਉਣ ਦਿੱਤੀ ਇੱਕ ਖਾਸ ਹਾਲਤ ਦੇ ਵਿੱਚ, ਤਾਂ ਇਹਦਾ ਮਤਲਬ ਇਹ ਨਹੀਂ ਸੀ ਕਿ ਤੂੰ ਉਹਦੀ ਵੀਡੀਓ ਜਿਹੜੀ ਸੋਸ਼ਲ ਮੀਡੀਆ ਤੇ ਪਾਵੇਂ। ਇਲਾਹਾਬਾਦ ਹਾਈ ਕੋਰਟ ਦੇ ਅੰਦਰ ਇਹ ਮਾਮਲਾ ਚੱਲ ਰਿਹਾ ਏ ਤੇ ਉੱਥੇ ਜੱਜ ਵਿਨੋਦ ਦਾ ਇਹ ਵੀ ਕਹਿਣਾ ਸੀ ਕਿ ਤੁਸੀਂ ਜਿਹੜੀ ਪੁਰਾਣੀ ਵਿਕਟੋਰੀਅਨ ਜਿਹੜੀ ਮਾਨਸਿਕਤਾ ਏ, ਉਹ ਸਾਡੇ ਮਰਦਾਂ ਨੂੰ ਤਿਆਗਣੀ ਚਾਹੀਦੀ ਆ, ਜਿਹੜੇ ਅੱਜ ਵੀ ਔਰਤ ਨੂੰ ਆਪਣੀ ਸੰਪਤੀ ਸਮਝਦੇ ਨੇ, ਉਹਦੇ ਤੇ ਮਾਲਕੀ ਹੱਕ ਸਮਝਦੇ ਨੇ। ਜਿਹੜੀ ਪਛਾਖੜੀ ਤੇ ਰੂੜੀਵਾਦੀ ਸੋਚ ਔਰਤਾਂ ਪ੍ਰਤੀ ਅੱਜ ਵੀ ਮਰਦ ਚੱਕੀ ਫਿਰਦੇ ਨੇ ਆਪਣੇ ਦਿਮਾਗਾਂ ਦੇ ਵਿੱਚ ਕਿ ਇਹਦੇ ਤੇ ਤਾਂ ਸਾਡਾ ਮਾਲਕੀ ਹੱਕ ਆ, ਅਸੀਂ ਮਾਲਕ ਹਾਂ ਔਰਤ ਦੇ, ਤਾਂ ਅਜਿਹਾ ਨਹੀਂ ਹੈ। ਔਰਤ ਵੀ ਇੱਕ ਜਿਉਂਦਾ ਜਾਗਦਾ ਜੀਵ ਆ, ਇੱਕ ਇਨਸਾਨ ਆ, ਜਿਹਦੀਆਂ ਆਪਣੀਆਂ ਭਾਵਨਾਵਾਂ ਨੇ, ਆਪਣੀਆਂ ਸੱਧਰਾਂ ਨੇ, ਆਪਣੀ ਇੱਕ ਨਿੱਜਤਾ ਏ, ਆਪਣੇ ਅਹਿਸਾਸ ਨੇ, ਆਪਣਾ ਮਾਲਕੀ ਹੱਕ ਆਪਣੇ ਸਰੀਰ ਤੇ ਆ, ਬਿਲਕੁਲ ਉਵੇਂ ਹੀ ਜਿਵੇਂ ਮਰਦ ਦਾ ਏ। ਇਸ ਕਰਕੇ ਜਿਹੜੀ ਇਹ ਪਛਾਖੜੀ ਤੇ ਰੂੜੀਵਾਦੀ ਸੋਚ ਆ ਮਰਦਾਂ ਦੀ ਔਰਤਾਂ ਪ੍ਰਤੀ, ਉਹਨਾਂ ਨੂੰ ਤਿਆਗਣੀ ਚਾਹੀਦੀ ਆ। ਤਾਂ ਪੀੜਤ ਸ਼ਿਕਾਇਤਕਰਤਾ ਔਰਤ ਦੇ ਪਤੀ ਨੇ ਜਿਹੜੀ ਪਟੀਸ਼ਨ ਅਦਾਲਤ ਦੇ ਵਿੱਚ ਪਾਈ ਸੀ ਆਪਣੀ ਘਰਵਾਲੀ ਦਾ ਕੇਸ ਰੱਦ ਕਰਵਾਉਣ ਦੇ ਲਈ, ਉਲਟਾ ਉਸੇ ਨੂੰ ਹੀ ਜੱਜ ਨੇ ਇਹ ਸਾਰੀਆਂ ਗੱਲਾਂ ਕਹਿੰਦੇ ਹੋਏ, ਉਹ ਔਰਤ ਦੇ ਪਤੀ ਨੂੰ ਝਾੜ ਪਾਉਂਦੇ ਹੋਏ ਉਹਦੀ ਜਿਹੜੀ ਪਟੀਸ਼ਨ ਸੀਗੀ ਉਹਨੂੰ ਰੱਦ ਕਰ ਦਿੱਤਾ। ਤੁਹਾਨੂੰ ਜੱਜ ਦਾ ਇਹ ਫੈਸਲਾ ਕਿਵੇਂ ਲੱਗਾ, ਤੁਸੀਂ ਵੀ ਆਪਣਾ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜਿਹੜੀਆਂ ਜੱਜ ਸਾਹਿਬ ਨੇ ਗੱਲਾਂ ਉਸ ਇਨਸਾਨ ਨੂੰ ਆਖੀਆਂ, ਜਿਹੜੀ ਉਹਨੂੰ ਝਾੜ ਪਾਈ, ਉਹ ਤੁਹਾਨੂੰ ਕਿਵੇਂ ਲੱਗੀਆਂ, ਤੁਸੀਂ ਵੀ ਆਪਣਾ ਕਮੈਂਟ ਕਰਕੇ ਜ਼ਰੂਰ ਦੱਸਿਓ। ਤਾਂ ਪੂਰਾ ਮਾਮਲਾ ਤੁਹਾਨੂੰ ਇੱਕ ਵਾਰ ਫੇਰ ਦੱਸ ਦਿੰਨੇ ਆ ਕਿ ਇੱਕ ਔਰਤ ਦੇ ਪਤੀ ਨੇ ਆਪਣੀ ਹੀ ਪਤਨੀ ਦੀ ਅਸ਼ਲੀਲ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਐਪ ਉੱਪਰ ਅਪਲੋਡ ਕਰ ਦਿੱਤੀ। ਤੇ ਇੱਥੇ ਹੀ ਬਸ ਨਹੀਂ ਹੋਇਆ, ਉਸ ਔਰਤ ਦੇ ਚਾਚੇ ਦੇ ਪੁੱਤ ਨੂੰ ਵੀ ਉਹ ਵੀਡੀਓ ਜਿਹੜੀ ਉਹਨੇ ਸੈਂਡ ਕਰ ਦਿੱਤੀ। ਤਾਂ ਇਹਦੇ ਤੋਂ ਬਵਾਲ ਮੱਚ ਗਿਆ। ਤਾਂ ਔਰਤ ਨੇ ਆਪਣੇ ਪਤੀ ਦੇ ਖਿਲਾਫ ਜਿਹੜੀ ਸ਼ਿਕਾਇਤ ਦਰਜ ਕਰਵਾਈ ਪੁਲਿਸ ਥਾਣੇ ਦੇ ਅੰਦਰ, ਤਾਂ ਮਾਮਲਾ ਕੋਰਟ ਦੇ ਵਿੱਚ ਚਲਾ ਗਿਆ। ਇਲਾਹਾਬਾਦ ਕੋਰਟ ਦੇ ਅੰਦਰ ਪਤੀ ਨੇ ਆਪਣੀ ਪਤਨੀ ਦੀ ਸ਼ਿਕਾਇਤ ਤੇ ਉਲਟਾ ਪਟੀਸ਼ਨ ਦਾਇਰ ਕਰ ਦਿੱਤੀ ਕਿ ਕਾਨੂੰਨੀ ਤੌਰ ਤੇ ਇਹ ਮੇਰੀ ਪਤਨੀ ਹੈ, ਇਸ ਕਰਕੇ ਮੈਨੂੰ ਕੋਈ ਵੀ ਸਜ਼ਾ ਨਹੀਂ ਮਿਲ ਸਕਦੀ। ਤਾਂ ਉਹਦੀ ਪਟੀਸ਼ਨ ਨੂੰ ਜਿਹੜਾ ਅਦਾਲਤ ਨੇ ਰੱਦ ਕਰ ਦਿੱਤਾ, ਇਹ ਕਹਿੰਦੇ ਹੋਏ ਕਿ ਤੂੰ ਅਪਰਾਧ ਕੀਤਾ ਹੈ ਇੱਕ ਜਿਉਂਦੇ ਜਾਗਦੇ ਵਿਅਕਤੀ ਦੇ ਖਿਲਾਫ, ਔਰਤ ਵੀ ਇੱਕ ਇਨਸਾਨ ਆ ਤੇ ਉਹਦੀ ਜਿਹੜੀ ਨਿੱਜਤਾ ਸੀ, ਉਹਦੀਆਂ ਭਾਵਨਾਵਾਂ ਸੀ, ਉਹਨੂੰ ਤੂੰ ਦਰੜਿਆ ਏ। ਤੇਰਾ ਤਾਂ ਨੈਤਿਕ ਹੱਕ ਬਣਦਾ ਸੀ ਕਿ ਆਪਣੀ ਪਤਨੀ ਦੀ ਤੂੰ ਸੁਰੱਖਿਆ ਕਰੇ, ਪਰ ਤੂੰ ਆਪਣੀ ਹੀ ਪਤਨੀ ਦੀ ਜਿਹੜੀ ਨਿੱਜਤਾ ਸੀ, ਉਹ ਵੀ ਇੱਕ ਇਨਸਾਨ ਆ, ਉਹਦੀ ਇੱਕ ਨਿੱਜਤਾ ਸੀ, ਉਹਦੇ ਇੱਕ ਅਹਿਸਾਸ ਨੇ, ਉਹਦਾ ਆਪਣੇ ਸਰੀਰ ਤੇ ਮਾਲਕੀ ਹੱਕ ਹੈ ਤੇ ਤੂੰ ਜਿਹੜੀ ਉਹਦੀ ਨਿੱਜਤਾ ਨੂੰ ਭੰਗ ਕੀਤਾ ਏ। ਤੇਰਾ ਕੋਈ ਹੱਕ ਨਹੀਂ ਬਣਦਾ ਸੀ ਕਿ ਉਹਦੀ ਤੂੰ ਵੀਡੀਓ ਸੋਸ਼ਲ ਮੀਡੀਆ ਐਪ ਉੱਪਰ ਪਾਵੇਂ ਜਾਂ ਉਹਦੇ ਚਾਚੇ ਦੇ ਭਰਾ ਨੂੰ ਭੇਜੇ, ਕਿਉਂਕਿ ਭਾਵੇਂ ਤੂੰ ਕਾਨੂੰਨੀ ਤੌਰ ਤੇ ਉਹਦਾ ਪਤੀ ਆ, ਪਰ ਤੇਰਾ ਅਜਿਹੀ ਘਟੀਆ ਕਰਤੂਤ ਕਰਨ ਦਾ ਕੋਈ ਹੱਕ ਨਹੀਂ ਸੀ ਬਣਦਾ।